ਘਾਰੂ ਸਾਹਿਬ, ਮੈਂ ਹੁਣ 2 ਮਹੀਨੇ ਜੇਲ੍ਹ 'ਚ ਰਹਿ ਕੇ ਆਇਆ ਨਾ, ਉੱਥੋਂ ਮੈਂ ਕੰਮ ਸਿੱਖ ਕੇ ਆਇਆ। ਹੁਣ ਮੈਂ ਉਹੀ ਕੰਮ ਕਰੂੰਗਾ, ਡਾਕੇ ਡੂਕੇ ਅੱਜ ਤੋਂ ਬਾਅਦ ਬੰਦ।
ਇਹ ਤਾਂ ਵਧੀਆ ਕੀਤਾ ਤੂੰ ਕੰਮ ਸਿੱਖਿਆ ਆ, ਚੰਗਾ ਹੋ ਗਿਆ। ਤੇ ਪਰ ਤੂੰ ਸਿੱਖਿਆ ਕਿਹੜਾ ਕੰਮ ਆ?
ਮੈਂ ਤਾਂ ਬਹੁਤ ਵਧੀਆ ਕੰਮ ਸਿੱਖਿਆ, ਲੋਕਾਂ ਦੀਆਂ ਜੇਬਾਂ ਕੱਟਣ ਦਾ।
ਘਾਰੂ ਸਾਹਿਬ, ਜੇ ਕੋਈ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਂਦਾ ਨਾ, ਤਾਂ ਲੋਕ ਕਹਿੰਦੇ ਆ, ਚੰਗਾ ਹੋ ਗਿਆ ਆ ਗਿਆ। ਤੂੰ ਇੱਕ ਚੋਰ ਆ, ਤਾਂ ਮੇਰਾ ਚੋਰਾਂ ਨਾਲ ਕੋਈ ਵਾਸਤਾ ਨਹੀਂ।
ਗਰੀਬ ਬੰਦਾ ਦੋ ਡਾਕੇ ਕੀ ਮਾਰ ਲਵੇ, ਸਾਰੀ ਦੁਨੀਆ ਮਗਰ ਪੈ ਜਾਂਦੀ ਹੈ।
ਤੇਰੇ ਵਰਗੇ ਸ਼ਰਾਬੀ ਨੂੰ 10 ਡਾਕੇ ਤਾਂ ਮਾਫ ਹੋਣੇ ਚਾਹੀਦੇ ਆ, ਹਨਾ? ਪਰ ਹੁਣ ਇਹ ਦੱਸ ਵੀ ਤੂੰ ਕਿੰਨੇ ਦੀ ਚੋਰੀ ਕੀਤੀ ਆ?
10 ਕਰੋੜ ਰੁਪਏ ਦਾ।
10 ਕਰੋੜ ਦੀ?
10 ਕਰੋੜ ਦਾ ਨਾ ਕਿਤੇ, 20 ਕਰੋੜ ਦਾ। ਆਪਣਾ ਐਡਾ ਕੁ ਤਾਂ ਪਿੰਡ ਆ। ਮੈਂ ਕੀ ਡਾਕਾ ਮਾਰਿਆ ਸੀ? ਬਸ ਇੱਕ ਦੂਜਾ ਆਟੇ ਦਾ ਗੱਟਾ ਤੇ 5-7 ਕਿਲੋ ਗੋਭੀ।
ਆਹ ਤਾਂ ਤੂੰ ਠੀਕ ਕੀਤਾ, ਆਟੇ ਦੇ ਨਾਲ ਗੋਭੀ ਵੀ ਲੁੱਟ ਲਈ। ਸਬਜ਼ੀ ਤਾਂ ਫਿਰ ਬਣਾਉਣੀ ਪੈਣੀ ਸੀ ਨਾ।
ਜਿਹੜਾ ਕੁਝ ਹੋ ਗਿਆ, ਹੋ ਗਿਆ। ਹੁਣ ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਮੈਂ ਤਾਂ ਕਹਿੰਦਾ ਇੱਕ ਡਾਕਾ ਹੋਰ ਮਾਰ ਲਾ।
ਇੱਕ ਹੋਰ ਡਾਕਾ? ਕਿੱਥੇ, ਕਿੱਥੇ?
ਕਿਸੇ ਕਰਿਆਨੇ ਵਾਲੀ ਦੁਕਾਨ ਤੇ ਹੁਣ ਡਾਕਾ ਮਾਰ, ਉੱਥੋਂ ਸਾਬਣ ਲੁੱਟ ਲਿਆਈਂ, ਇਸ ਬਹਾਨੇ ਨਾਲ ਨਹਾ ਲੇਂਗਾ। ਛੱਡਿਆ ਵੀ ਕਰੋ ਘਾਰੂ ਸਾਹਿਬ, ਹੋਰ ਹੀ ਨਵੀਂ ਗੱਲ। ਇਹ ਜਿਹੜੀ ਗੋਭੀ ਲੁੱਟੀ ਆ ਤੂੰ, ਇਹ ਗੋਭੀ ਕਿੱਥੋਂ ਲੁੱਟੀ ਆ?
ਇੱਕ ਗੋਭੀ ਦੀ ਭਰੀ ਟਰਾਲੀ ਆਉਂਦੀ ਸੀ ਤੇ ਗੋਭੀ ਵਾਲਾ ਭਾਈ ਟਰਾਲੀ ਰੋਕ ਕੇ ਸਾਈਡ ਤੇ ਪਿਸ਼ਾਬ ਕਰਨ ਲੱਗ ਗਿਆ ਤੇ ਮੇਰੇ ਕੋਲ ਤਾਂ ਫਿਰ ਆਪਦਾ ਹਥਿਆਰ ਸੀਗਾ ਹੀ।
ਹਥਿਆਰ ਸੀ ਤੇਰੇ ਕੋਲ? ਪਿਸਤੌਲ ਪਸਤੂਲ ਸੀ?
ਪਿਸਤੌਲ ਨਾ ਕਿਤੇ, ਸਾਈਕਲ ਸੀ ਮੇਰੇ ਕੋਲ। ਮੈਂ ਗੋਭੀ ਵਾਲੀ ਬੋਰੀ ਸਾਈਕਲ ਦੇ ਉੱਤੇ ਲੱਦੀ ਤੇ ਲੈ ਗਿਆ।
ਓ ਖੂਨੀਆ, ਓ ਕਾਤਲਾ।
ਮੈਂ ਤਾਂ ਸਿਰਫ ਡਾਕਾ ਹੀ ਮਾਰਿਆ ਸੀ, ਕਾਤਲ ਕਾਹਤੋਂ ਕਹੀ ਜਾਂਦਾ?
ਤੇਰੇ ਕੋਲ ਐਡਾ ਵੱਡਾ ਹਥਿਆਰ ਸੀ ਤੇ ਗੋਭੀ ਵਾਲਾ ਜੇ ਤੈਨੂੰ ਬੋਰੀ ਨਾ ਦਿੰਦਾ, ਤੂੰ ਤਾਂ ਉਹਨੂੰ ਮਾਰ ਦੇਣਾ ਸੀ।
ਘਾਰੂ ਸਾਹਿਬ, ਬਸ ਇੱਕ ਵਾਰੀ ਮਾਫ ਕਰ ਦਿਓ, ਅੱਗੇ ਤੋਂ ਨਹੀਂ ਕੋਈ ਡਾਕਾ ਮਾਰ।
ਮੈਂ ਤੈਨੂੰ ਮਾਫ ਨਹੀਂ ਕਰ ਸਕਦਾ, ਕਿਉਂਕਿ ਤੂੰ ਨਹੀਂ ਹਟਦਾ। ਤੂੰ ਅੱਜ ਨਾ ਤਾਂ ਕੱਲ੍ਹ ਨੂੰ ਡਾਕਾ ਮਾਰੇਂਗਾ, ਕੱਲ੍ਹ ਨੂੰ ਨਾ ਤਾਂ ਪਰਸੋਂ ਮਾਰੇਂਗਾ।
ਨਹੀਂ ਨਹੀਂ ਘਾਰੂ ਸਾਹਿਬ, ਪਰਸੋਂ ਨਹੀਂ, ਪਰਸੋਂ ਮੈਂ ਕਿਤੇ ਕੰਮ ਜਾਣਾ।
ਫਿਰ ਵੀ ਜੇ ਤੂੰ ਇੱਕ ਵਾਰ ਪੱਕਾ ਵਾਅਦਾ ਕਰਦਾ ਤਾਂ ਮੈਂ ਤੈਨੂੰ ਛੱਡ ਦਿੰਦਾ, ਮਾਫ ਕਰ ਦਿੰਦਾ।
ਘਾਰੂ ਸਾਹਿਬ, ਮੈਂ ਹੁਣ 2 ਮਹੀਨੇ ਜੇਲ੍ਹ 'ਚ ਰਹਿ ਕੇ ਆਇਆ ਨਾ, ਉੱਥੋਂ ਮੈਂ ਕੰਮ ਸਿੱਖ ਕੇ ਆਇਆ। ਹੁਣ ਮੈਂ ਉਹੀ ਕੰਮ ਕਰੂੰਗਾ, ਡਾਕੇ ਡੂਕੇ ਅੱਜ ਤੋਂ ਬਾਅਦ ਬੰਦ।
ਇਹ ਤਾਂ ਵਧੀਆ ਕੀਤਾ ਤੂੰ ਕੰਮ ਸਿੱਖਿਆ ਆ, ਚੰਗਾ ਹੋ ਗਿਆ। ਤੇ ਪਰ ਤੂੰ ਸਿੱਖਿਆ ਕਿਹੜਾ ਕੰਮ ਆ?
ਮੈਂ ਤਾਂ ਬਹੁਤ ਵਧੀਆ ਕੰਮ ਸਿੱਖਿਆ, ਲੋਕਾਂ ਦੀਆਂ ਜੇਬਾਂ ਕੱਟਣ ਦਾ।